ਪੰਜਾਬ ਸਰਕਾਰ ਦੀਆਂ ਰੈਲੀਆਂ ਦੇ ਵਿੱਚ ਜਿਹੜੇ ਸਰਕਾਰੀ ਸਾਧਨਾਂ ਦੀ ਦੁਰਵਰਤੋਂ ਹੋ ਰਹੀ ਹੈ, ਇਹ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ manik goyal RTI activist ਦੇ ਵੱਲੋਂ। ਉਹਨਾਂ ਦੇ ਵੱਲੋਂ ਤੱਥਾਂ ਦੇ ਆਧਾਰ ਦੇ ਉੱਤੇ ਦੱਸਿਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ aam aadmi party ਦੀ ਹੈ, ਉਹਨਾਂ ਦੇ ਵੱਲੋਂ ਹੁਣ ਤੱਕ ਰੈਲੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਰਕਾਰੀ ਤੇ ਜਨਤਾ ਦੇ ਸਾਧਨਾਂ ਦੀ ਵਰਤੋਂ ਹੋਈ ਹੈ, ਜਿਸ ਕਾਰਨ ਜਿਹੜਾ ਹੈ ਕਈ ਵਿਭਾਗ ਜਿਹੜੇ ਨੇ ਉਹ ਖੱਜਲ ਖਵਾਰ ਹੋਏ ਨੇ। ਤਾਂ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਰਾਜਸੀ ਰੈਲੀਆਂ ਦੇ ਲਈ ਰਾਜਾਂ ਦੇ ਸਰੋਤਾਂ ਅਤੇ ਜਨਤਕ ਫੰਡਾਂ ਦੀ ਦੁਰਵਰਤੋਂ ਅਤੇ ਸ਼ੋਸ਼ਣ ਨੂੰ ਰੋਕਣ ਦੇ ਲਈ ਤੁਰੰਤ ਜਿਹੜਾ ਹੈ ਪਟੀਸ਼ਨਰ ਦੇ ਕਹਿਣ ਦੇ ਉੱਤੇ ਨੋਟਿਸ ਲਿਆ ਹੈ। ਕੇਸ ਦੇ ਵਿੱਚ ਪਟੀਸ਼ਨਰ ਨੇ ਦਲੀਲ ਦਿੱਤੀ ਹੈ ਕਿ ਪੰਜਾਬ ਰਾਜ ਦੇ ਵਿੱਚ ਸੱਤਾਧਾਰੀ ਪਾਰਟੀ ਯਾਨੀ ਕਿ aam aadmi party ਦੇ ਵੱਲੋਂ ਸਿਆਸੀ ਲਾਹੇ ਦੇ ਲਈ ਜਨਤਕ ਸਰੋਤਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਜਿਸ ਨਾਲ ਆਮ ਜਨਤਾ ਨੂੰ ਵੱਡੇ ਪੱਧਰ ਦੇ ਉੱਤੇ ਅਸੁਵਿਧਾ ਹੋ ਰਹੀ ਹੈ। ਸਰਕਾਰੀ ਖਜ਼ਾਨੇ ਦੇ ਉੱਤੇ ਵੀ ਬੇਲੋੜਾ ਜਿਹੜਾ ਹੈ ਖਰਚਿਆਂ ਦਾ ਬੋਝ ਪੈ ਰਿਹਾ ਹੈ। ਕਾਰਜਕਾਰੀ ਚੀਫ ਜਸਟਿਸ ਜਿਹੜੇ ਹੈ GS Sandhawalia ਅਤੇ ਜਸਟਿਸ ਲਪਿਤਾ ਬੈਨਰਜੀ ਦੀ ਬੈਂਚ ਨੇ ਮਾਨਸਾ ਵਾਸੀ ਮਾਨਿਕ ਗੋਇਲ ਜਿਹੜੇ RTI activist ਨੇ, ਉਹਨਾਂ ਦੇ ਵੱਲੋਂ ਪਟੀਸ਼ਨ ਦਾ ਨੋਟਿਸ ਲੈਂਦਿਆਂ ਝਾੜ ਝੰਬ ਪੰਜਾਬ ਸਰਕਾਰ ਦੀ ਕੀਤੀ ਹੈ। ਪਟੀਸ਼ਨਰ ਦੇ ਅਨੁਸਾਰ ਸੱਤਾਧਾਰੀ aam aadmi party ਨੇ ਪਿਛਲੇ ਸਾਲ ਪੰਜਾਬ ਦੇ ਵਿੱਚ ਵੱਖ-ਵੱਖ ਰੈਲੀਆਂ ਕੀਤੀਆਂ ਸਨ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ 13 ਸਤੰਬਰ ਨੂੰ, ਪਟਿਆਲਾ ਦੇ ਵਿੱਚ 2 ਅਕਤੂਬਰ ਨੂੰ, ਹੁਸ਼ਿਆਰਪੁਰ ਦੇ ਵਿੱਚ 18 ਨਵੰਬਰ ਨੂੰ, ਗੁਰਦਾਸਪੁਰ ਦੇ ਵਿੱਚ 27 ਨਵੰਬਰ ਨੂੰ ਤੇ ਲੁਧਿਆਣਾ ਦੇ ਵਿੱਚ 10 ਨਵੰਬਰ ਨੂੰ ਇਹ ਰੈਲੀਆਂ ਸ਼ਾਮਿਲ ਨੇ। ਇਸ ਦੌਰਾਨ ਹੀ ਉਹਨਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ aam aadmi party ਦੀ ਸਰਕਾਰ ਹੈ ਉਹ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪਣਾ ਸਿਆਸੀ ਲਾਹੇ ਦੇ ਲਈ ਜਨਤਾ ਦੀਆਂ ਜਿਹੜੀਆਂ ਸਾਧਨਾਂ ਦੀ ਵਰਤੋਂ ਜਿਹੜੀ ਹੈ ਉਹ ਕਰ ਰਹੀ ਹੈ। ਤੇ ਇਹ ਜਿਹੜਾ ਹੈ ਪਟੀਸ਼ਨਰ ਦੇ ਵੱਲੋਂ ਕਿਹਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੀਆਰਟੀਸੀ ਦੀਆਂ ਮਾਲਕੀ ਵਾਲੀਆਂ ਲਗਭਗ 2000 ਸਰਕਾਰੀ ਜਿਹੜੀ ਬੱਸਾਂ ਦੀ ਵਰਤੋਂ ਵੀ ਹੋਈ ਹੈ। ਅਜਿਹੇ ਦੇ ਵਿੱਚ ਰੈਲੀਆਂ ਦੇ ਵਿੱਚ ਜਿਹੜੀ ਰਾਜਨੀਤਿਕ ਉਦੇਸ਼ ਦਾ ਮੁੱਖ ਇਹਨਾਂ ਦਾ ਕੰਮ ਹੁੰਦਾ ਹੈ ਕਿ ਆਪਣਾ ਰਾਜਸੀ ਲਾਹਾ ਲੈਣਾ। ਇਸ ਦੌਰਾਨ ਹੀ ਅਸੀਂ ਮਾਨਿਕ ਗੋਇਲ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਵੀ ਕੀਤੀ ਹੈ, ਕੀ ਕੁਝ ਕਹਿਣਾ ਹੈ ਮਾਨਿਕ ਗੋਇਲ ਦਾ ਉਹ ਵੀ ਸੁਣਦੇ ਹਾਂ। ਮਾਨਿਕ ਜੀ, ਸਰਕਾਰ ਦੀਆਂ ਰੈਲੀਆਂ ਦੇ ਵਿੱਚ ਜਿਹੜੀ ਸਰਕਾਰੀ ਸਾਧਨਾਂ ਦੀ ਦੁਰਵਰਤੋਂ ਹੋ ਰਹੀ ਸੀ, ਤੁਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ, ਇਹ ਮਾਮਲਾ ਕੀ ਹੈ ਪੂਰਾ?
ਇਹ ਮਾਮਲਾ ਜੀ ਦੇਖੋ, ਲੋਕ ਸਭਾ ਵੋਟਾਂ ਨੇੜੇ ਆ ਗਈਆਂ ਤੇ aam aadmi party ਨੇ ਇੱਕ ਨਵਾਂ ਕੰਮ ਫੜਿਆ ਹੋਇਆ ਕਿ ਹਰ ਇੱਕ ਹਲਕੇ ਦੇ ਵਿੱਚ, ਹਰ ਇੱਕ ਲੋਕ ਸਭਾ ਹਲਕੇ ਦੇ ਵਿੱਚ ਕੋਈ ਨਾ ਕੋਈ ਬਹਾਨਾ ਬਣਾ ਕੇ ਕਿਤੇ ਕੋਈ ਬੱਸ ਸਟੈਂਡ ਬਣਿਆ, ਉਹਦਾ ਉਦਘਾਟਨ ਕਰਨ ਦੇ ਮਾਰੇ ਰਾਜ ਸਮਾਗਮ ਰੱਖ ਕੇ ਇੱਕ ਪੋਲੀਟੀਕਲ ਰੈਲੀ ਕਰ ਦੇਣੀ।
ਜੀ।
ਉਸ ਤੋਂ ਬਾਅਦ ਸਾਰੇ ਪੰਜਾਬ ਦੀਆਂ ਬੱਸਾਂ ਰੂਟਾਂ ਤੋਂ ਹਟਾ ਕੇ ਉਹ ਰੈਲੀ ਦੇ ਵਿੱਚ ਵਰਕਰਾਂ ਨੂੰ ਲੈ ਕੇ ਆਉਂਦੀਆਂ ਨੇ। ਫਿਰ ਉੱਥੇ ਪੰਜਾਬ ਦਾ food supply department food serve ਕਰਦਾ, ਉੱਥੇ ਪਟਵਾਰੀਆਂ ਦੀਆਂ ਡਿਊਟੀਆਂ ਲੱਗਦੀਆਂ ਨੇ, ਉੱਥੇ ਟੀਚਰਸ ਦੀਆਂ ਡਿਊਟੀਆਂ ਲੱਗਦੀਆਂ ਨੇ। ਸਾਰੇ ਬੱਸ ਅੱਡੇ ਖਾਲੀ ਹੋ ਜਾਂਦੇ ਨੇ, ਲੋਕ ਖੱਜਲ ਪਹਿਲਾਂ ਬੱਸ ਅੱਡਿਆਂ 'ਚ ਹੁੰਦੇ ਨੇ, ਫਿਰ ਵਿਭਾਗਾਂ ਦੇ ਜਿਹੜੇ ਅਧਿਕਾਰੀ ਉੱਥੇ ਰੈਲੀਆਂ 'ਚ ਫਿਰਦੇ ਨੇ, ਉੱਥੇ ਖੱਜਲ ਹੁੰਦੇ ਨੇ। ਜਦੋਂ ਕਿ ਹੈਗੀ ਇਹ ਹੋਲੀ ਸੋਲੀ ਪੋਲੀਟੀਕਲ ਰਾਜਨੀਤਿਕ ਰੈਲੀ ਹੈ, ਇਹਨੂੰ ਰਾਜ ਸਮਾਗਮ ਦਾ ਨਾਂ ਦੇ ਕੇ ਹਰ ਇੱਕ ਰੈਲੀ ਦੇ ਵਿੱਚ 10 ਤੋਂ 15 20 ਕਰੋੜ ਰੁਪਇਆ ਖਰਾਬ ਕੀਤਾ ਜਾਂਦਾ, ਫਿਰ ਜਹਾਜ਼ਾਂ ਤੇ ਖਰਾਬ ਕੀਤੇ ਜਾਂਦੇ ਪੈਸੇ। ਇਹ ਸਾਰੇ ਮਸਲੇ ਕਰੀਬ 9-10 ਰੈਲੀਆਂ aam aadmi party ਕਰ ਚੁੱਕੀ ਆ ਅਲੱਗ-ਅਲੱਗ ਹਲਕਿਆਂ ਦੇ ਵਿੱਚ, ਲੋਕ ਸਭਾ ਹਲਕਿਆਂ ਨੂੰ ਟਾਰਗੇਟ ਕਰਕੇ।
ਜੀ।
ਤੇ ਉਹ ਮੈਂ ਇਹੀ PIL ਪਾਈ ਸੀ ਕਿ ਜਿਹੜੀ ਇਹ ਰਾਜਨੀਤਿਕ ਰੈਲੀਆਂ ਕੀਤੀਆਂ ਜਾ ਰਹੀਆਂ ਨੇਗੀਆਂ, ਇਹਦੇ 'ਚ ਜਿਹੜੀਆਂ ਬੱਸਾਂ ਆਉਂਦੀਆਂ ਨੇ, ਲੋਕਾਂ ਨੂੰ ਲੋਕ ਖੱਜਲ ਹੁੰਦੇ ਨੇ।
ਹੂੰ।
ਉਸ ਤੋਂ ਬਾਅਦ ਉਹੀ ਗੱਲ ਵੀ ਅਫਸਰਾਂ ਨੂੰ ਇੱਥੇ ਭੇਜ ਦਿੰਦੇ ਹੋ, ਫਿਰ ਰਿਸੋਰਸਿਸ ਸਟੇਟ ਦੇ ਕਿੰਨੇ ਖਰਾਬ ਹੁੰਦੇ ਨੇ, ਵੀ ਇਹ ਸਾਰਾ ਬੰਦ ਹੋਣਾ ਚਾਹੀਦਾ। ਪਟੀਸ਼ਨ ਦੇ ਵਿੱਚ ਮੈਂ ਇਹ ਮੰਗ ਕੀਤੀ ਹੈ ਕਿ ਇਹ ਪਹਿਲਾਂ ਤਾਂ ਇਹਨਾਂ ਤੋਂ ਪੁੱਛਿਆ ਜਾਵੇ ਸਰਕਾਰ ਤੋਂ ਕਿ ਕਿੰਨੇ ਕਿੰਨੇ ਖਰਚੇ ਹੋਏ ਆ ਤੇ ਕਿਹੜੇ ਕਿਸ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਖਰਚੇ ਕੀਤੇ ਗਏ, ਕਿਉਂ ਕੀਤੇ ਗਏ ਆ। ਉਸ ਤੋਂ ਬਾਅਦ ਇਹ ਵੀ ਕਿਹਾ ਕਿ ਜਿੰਨੇ ਵੀ ਇਹ ਪੋਲੀਟੀਕਲ ਰੈਲੀਆਂ ਦੇ ਪੈਸੇ ਖਰਚ ਹੋਏ ਆ, ਸਾਰੇ ਪੈਸੇ aam aadmi party ਤੋਂ ਰਿਕਵਰ ਕੀਤੇ ਜਾਣ, ਤਾਂ ਕਿ ਜਿਹੜੀਆਂ ਇਹ ਜਿਹੜਾ ਬੋਝ ਪਿਆ ਸਰਕਾਰੀ ਖਜ਼ਾਨੇ ਤੇ ਪੋਲੀਟੀਕਲ ਰੈਲੀ ਕਰਕੇ ਉਹ ਨਾ ਪਵੇ ਤੇ ਉਹ ਪੈਸੇ ਲੋਕਾਂ ਦੇ ਵੈਲਫੇਅਰ ਲਈ ਯੂਜ਼ ਹੋਣ।
ਜੀ।
ਤੇ ਇਸ ਤੇ ਜਿਹੜੇ ਮਤਲਬ ਸਰਕਾਰੀ ਵਕੀਲ ਨੇ, ਉਹਨਾਂ ਨੇ ਆਬਜੈਕਸ਼ਨ ਲਾਈ ਸੀ ਤੇ ਉਹ ਕਹਿੰਦੇ ਸੀ ਨਹੀਂ ਜੀ, ਇਹ ਕੋਈ ਪਟੀਸ਼ਨ ਨਹੀਂ, ਇਹ ਮਤਲਬ ਏਦਾਂ ਕਰਕੇ ਇਹ ਪਬਲਿਸਿਟੀ ਸਟੰਟ ਹੈ। ਤੇ ਕੋਰਟ ਨੇ ਕਿਹਾ ਕਿ ਚੀਫ ਜਸਟਿਸ ਤੋਂ ਕੋਰਟ ਨੇ ਕਿਹਾ ਕਿ ਜੇ ਤੁਹਾਨੂੰ ਲੱਗਦਾ ਕਿ ਇਹ ਪਟੀਸ਼ਨ ਨਹੀਂ ਤੇ ਅਸੀਂ ਆਪਦੇ ਵੱਲੋਂ ਸੁਓ ਮੋਟੋ ਲੈ ਲੈਣੇ ਹੈਗੇ।
ਜੀ।
ਤੇ ਉਹਨਾਂ ਨੇ ਝਾੜ ਪਾਈ ਇੱਕ ਤਰੀਕੇ ਦੀ, ਤੇ ਉਸ ਤੋਂ ਬਾਅਦ ਉਹਨਾਂ ਨੇ ਨੋਟਿਸ ਕੀਤਾ ਉਹਨਾਂ ਨੂੰ ਕਿ ਜਾਣਕਾਰੀ ਦਿਓ, ਐਫੀਡੇਵਿਟ ਦਿਓ, ਸਰਕਾਰ ਦੀ ਜਵਾਬ ਤਲਬੀ ਕੀਤੀ ਹੈ। ਹਾਂਜੀ,
ਜੀ। ਤੇ ਲੱਗਦਾ ਹੈ ਕਿ ਹੁਣ ਇਹ ਪਟੀਸ਼ਨ ਤੋਂ ਬਾਅਦ ਸਰਕਾਰ ਇਹ ਰੈਲੀਆਂ ਤੋਂ, ਮਤਲਬ ਸਰਕਾਰੀ ਸਾਧਨਾਂ ਦੀ ਵਰਤੋਂ ਘਟਾਏਗੀ ਜਾਂ ਬੰਦ ਕਰ ਦੇਗੀ?
ਦੇਖੋ, ਇਹ ਚਾਹੀਦਾ ਹੀ ਹੈ ਪਟੀਸ਼ਨ ਸਰਕਾਰ ਨੂੰ ਚਾਹੀਦਾ ਕਿ ਪਹਿਲੀ ਗੱਲ ਤੇ ਕਰਨਾ ਹੀ ਮਿਸਯੂਜ਼ ਕਰਨਾ ਸਰਕਾਰੀ ਸਾਧਨਾਂ ਦਾ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਬਹੁਤ ਸਾਰੇ ਗਰੀਬ ਨੇ, ਬਹੁਤ ਸਾਰੇ ਆਮ ਘਰਾਂ ਦੇ ਲੋਕ ਨੇ ਜਿਹੜੇ ਰੋਜ਼ ਬੱਸਾਂ ਦੇ ਵਿੱਚ ਟਰੈਵਲ ਕਰਦੇ ਆ, ਆਪਣੇ ਆਫਿਸਿਸ 'ਚ ਜਾਂਦੇ ਆ, ਪਿੰਡਾਂ ਤੋਂ ਸ਼ਹਿਰਾਂ 'ਚ ਜਾਂਦੇ ਆ, ਸਮਾਨ ਲੈਣ ਜਾਂਦੇ ਆ। ਬਹੁਤ ਸਾਰੇ ਮਰੀਜ਼ ਹੁੰਦੇ ਆ ਜਿਹੜੇ ਬੱਸਾਂ ਦੇ ਵਿੱਚ ਟਰੈਵਲ ਕਰਦੇ ਆ। ਇੱਕੋ ਦਮ ਬੱਸਾਂ ਨੂੰ ਰੂਟਸ ਤੋਂ ਹਟਾ ਲੈਣਾ, ਫਿਰ 2-3 ਦਿਨ ਖਰਾਬ ਹੁੰਦੇ ਨੇ। ਪਹਿਲਾਂ ਸਵੇਰੇ ਅਰਲੀ ਜਾਂਦੀਆਂ ਨੇ ਬੱਸਾਂ, ਪਿਛਲੇ ਦਿਨ ਨਹੀਂ ਕੰਮ ਹੁੰਦਾ, ਫਿਰ ਜਦੋਂ ਰਾਤ ਨੂੰ ਆਉਂਦੀ ਹੈ ਰੈਲੀ ਤੋਂ ਫਿਰ ਅਗਲੇ ਦਿਨ ਨਹੀਂ ਕੰਮ ਹੁੰਦਾ। ਕਰੀਬ 3 ਦਿਨ ਖਰਾਬ ਹੁੰਦੇ ਨੇ ਇੱਕ ਬੱਸ ਦੇ ਜਦੋਂ ਉਹ ਰੈਲੀ ਦੇ ਵਿੱਚ ਜਾਂਦੀ ਆ, ਬੱਸ ਅੱਡੇ ਖਾਲੀ ਹੋ ਜਾਂਦੇ ਨੇ। ਇਸੇ ਤਰੀਕੇ ਜਿਹੜੇ ਲੋਕ ਆਪਣੇ ਕੰਮ ਕਰਾਉਣ ਲਈ ਪਟਵਾਰਖਾਨਿਆਂ 'ਚ ਜਾਂਦੇ ਨੇ ਜਾਂ ਫੂਡ ਸਪਲਾਈ ਦੇ ਦਫ਼ਤਰਾਂ 'ਚ ਜਾਂਦੇ ਨੇ, ਜਾਂ ਜਿਹੜੇ ਟੀਚਰ ਪੜ੍ਹਾਈ ਖਰਾਬ ਹੁੰਦੀ ਹੈ, ਟੀਚਰਸ ਦੀ ਡਿਊਟੀ ਲੱਗਦੀ ਆ, ਇਹ ਰੈਲੀਆਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਸਰਕਾਰ ਦੇ ਕੰਮ, ਮਤਲਬ ਇਹ ਸਾਰਾ ਪੋਲੀਟੀਕਲ ਰੈਲੀਆਂ ਨੇ।
ਜੀ।
ਇੱਥੇ ਸਰਕਾਰ ਦੇ ਜਿਹੜੇ ਸਾਧਨ ਹਰ ਇੱਕ ਰੈਲੀ ਦੇ ਵਿੱਚ ਕਰੀਬ 20 ਕਰੋੜ ਦੇ 15-20 ਕਰੋੜ ਖਰਚ ਕੀਤਾ ਜਾਂਦਾ, ਬਹੁਤ ਗਲਤ ਹੈ। ਉਹ ਤੋਂ ਲੋਕ ਵੀ ਪਰੇਸ਼ਾਨ ਹੁੰਦੇ ਆ ਤੇ ਖਜ਼ਾਨੇ ਦਾ ਵੀ ਨੁਕਸਾਨ ਹੁੰਦਾ, ਸਾਰਾ ਬੰਦ ਹੋਣਾ ਚਾਹੀਦਾ। ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਬੰਦ ਹੋਵੇ, ਪਰ ਸਾਨੂੰ ਖੁਸ਼ੀ ਹੈ ਕਿ ਕੋਰਟ ਨੇ ਇਸ ਦਾ ਕਰੜਾ ਨੋਟਿਸ ਲਿਆ ਤੇ ਜਿਹੜੀ ਸਰਕਾਰ ਦੀ ਜਵਾਬ ਤਲਬੀ ਕੀਤੀ, ਉਹਨਾਂ ਨੂੰ ਨੋਟਿਸ ਜਾਰੀ ਕੀਤਾ।
ਜੀ, ਤੇ ਇਸ ਪੂਰੇ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਕਦੋਂ ਹੋਵੇਗੀ?
ਅਗਲੀ ਸੁਣਵਾਈ ਅਗਲੇ ਮਹੀਨੇ 24 ਤਰੀਕ ਨੂੰ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਤੁਸੀਂ ਸੁਣਿਆ ਹੈ ਕਿ ਮਾਨਿਕ ਗੋਇਲ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪੂਰੇ ਮਾਮਲੇ ਦਾ ਸਪਸ਼ਟੀਕਰਨ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਜਨਤਾ ਦੇ ਸਾਧਨਾਂ ਦੀ ਆਪਣੇ ਸਿਆਸੀ ਲਾਹੇ ਦੇ ਲਈ ਵਰਤੋਂ ਕੀਤੀ ਜਾ ਰਹੀ ਹੈ। ਬਹੁਤ ਸਾਰੇ ਫੰਡਾਂ ਦੀ, ਸਰਕਾਰੀ ਬੱਸਾਂ ਦੀ, ਪਟਵਾਰੀਆਂ ਨੂੰ ਵੀ ਜਿਹੜੇ ਹੈ ਉਸ ਦੌਰਾਨ ਡਿਊਟੀ ਦੇ ਵਿੱਚ ਲਗਾਉਣਾ ਪੈਂਦਾ ਹੈ ਤੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਅਗਲੇ ਮਹੀਨੇ ਹੋਵੇਗੀ। ਤੇ ਨਾਲ ਹੀ ਪੰਜਾਬ ਸਰਕਾਰ ਨੂੰ ਝਾੜ ਝੰਮ ਕੀਤੀ ਹੈ ਤੇ ਹਾਈ ਕੋਰਟ ਦੇ ਵੱਲੋਂ ਸਖਤ ਨੋਟਿਸ ਲਿਆ ਇਸ ਮਾਮਲੇ ਦੇ ਵਿੱਚ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ ABC Punjab ਦੇ ਨਾਲ।